ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ 1401 ਵੈਰਾਈਟੀ ਬਾਰੇ। ਜਿਵੇਂ ਕਿ ਤੁਹਾਡੀਆਂ ਕਾਲਸ, ਕਮੈਂਟ, ਮੈਸੇਜ ਤੋਂ ਮੈਨੂੰ ਇਹ ਚੀਜ਼ ਮਤਲਬ ਵੀ ਤੁਸੀਂ ਪੁੱਛ ਰਹੇ ਹੋ ਕਿ 1401 ਵੈਰਾਈਟੀ ਦੀ ਸਹੀ ਬਿਜਾਈ ਦਾ ਸਮਾਂ ਕੀ ਹੈ, ਮਤਲਬ ਵੀ ਪਨੀਰੀ ਕਦੋਂ ਖਿਲਾਰੀਏ ਇਹਦੀ ਤੇ ਕਿੰਨੇ ਟਾਈਮ ਦੀ ਆਪਾਂ ਲਾਈਏ, ਬੀਜ ਟਰੀਟਮੈਂਟ ਬਾਰੇ ਤੇ ਖਾਦਾਂ ਦੀ ਮੈਨੇਜਮੈਂਟ ਬਾਰੇ। ਤਾਂ ਉਹਦੇ ਬਾਰੇ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਗੱਲ ਕਰਾਂਗੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass Farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਗੱਲ ਕਰੀਏ ਆਪਾਂ 1401 ਵੈਰਾਈਟੀ ਬਾਰੇ। ਜਿਵੇਂ ਕਿ ਇਹ ਆਪਾਂ ਨੂੰ ਪਤਾ ਬਹੁਤ ਵਧੀਆ ਬਾਸਮਤੀ ਵੈਰਾਈਟੀ ਹੈ। ਜਿਵੇਂ ਕਿ ਬੀਤੇ ਪਿਛਲੇ ਸਾਲ ਇਸ ਦਾ ਝਾੜ ਵੀ ਟੌਪ ਦਾ ਰਿਹਾ ਤੇ ਇਹਦਾ ਪ੍ਰਾਈਜ਼ ਵੀ ਸਹੀ ਮਿਲਿਆ, ਜਿਹਨੂੰ ਵੇਖਦੇ ਹੋਏ ਮੈਨੂੰ ਲੱਗਦਾ ਕਿ ਜ਼ਿਮੀਂਦਾਰ ਇਸ ਸਾਲ ਬਹੁਤ ਜ਼ਿਆਦਾ ਉਤਾਵਲੇ ਹੋ ਰਿਹਾ ਇਸ ਵੈਰਾਈਟੀ ਵਾਲਾ ਕਿ 1401 ਵੈਰਾਈਟੀ ਆਪਾਂ ਲਾਉਣੀ ਲਾਉਣੀ, ਕਿਉਂਕਿ ਇਹ ਇੱਕ ਪ੍ਰਾਈਵੇਟ ਵੈਰਾਈਟੀ ਲਾ ਲਓ, ਇਹਦੀ ਪ੍ਰਾਈਵੇਟ ਖਰੀਦ ਹੁੰਦੀ ਹੈ। ਸਮੇਂ 'ਤੇ ਕੋਈ ਪਤਾ ਨਹੀਂ ਇਹਦਾ ਕਿੰਨਾ ਮੰਨ ਲਓ ਵੀ ਪ੍ਰਾਈਜ਼ ਰਹਿ ਸਕਦਾ। ਜਿਵੇਂ ਇਸ ਸਾਲ 42 4300 ਤੋਂ ਪਲੱਸ ਹੀ ਚੱਲਿਆ ਤੇ ਇਹਨੇ ਝਾੜ ਬਹੁਤ ਸੋਹਣਾ ਦਿੱਤਾ ਪਿਛਲੇ ਸਾਲ ਜੋ ਬੀਤ ਗਿਆ ਟਾਈਮ। ਹੁਣ ਤਾਂ ਆਪਾਂ ਲਾਉਣੀ ਆ ਤਾਂ, ਪਰ ਮੈਨੂੰ ਲੱਗਦਾ ਜਿੱਥੇ ਮੇਰੇ ਕੋਲੇ ਕਾਲਸ ਕਮੈਂਟ ਆ ਰਿਹਾ ਕਿ ਇਸ ਵਾਰ ਬਹੁਤ ਵੱਡਾ ਰਕਬਾ 1401 ਦਾ ਲੱਗਣ ਜਾ ਰਿਹਾ, ਜਿੱਥੇ ਤੱਕ ਕਿ ਮੇਰੇ ਕੋਲੇ ਕਾਲਸ ਜਾਂ ਮੇਰੀਆਂ ਪੁਰਾਣੀਆਂ ਵੀਡੀਓ ਦੇਖੀਆਂ ਜਾ ਰਹੀਆਂ ਨੇ, ਉੱਥੋਂ ਅੰਦਾਜ਼ਾ। ਪਰ ਮੈਂ ਇੱਕ ਚੀਜ਼ ਜ਼ਿਮੀਂਦਾਰਾਂ ਨੂੰ ਕਹੂੰਗਾ ਕਿ ਇੱਕ ਵੈਰਾਈਟੀ ਪਿੱਛੇ ਨਾ ਪਿਆ ਕਰੋ, ਤਾਂ ਜੋ ਕਿ ਆਪਣਾ ਨੁਕਸਾਨ ਜ਼ਿਆਦਾ ਹੁੰਦਾ। 1401 ਵੈਰਾਈਟੀ ਵਧੀਆ ਵੈਰਾਈਟੀ ਹੈ, ਕੋਈ 10 ਕਿੱਲੇ ਮਗਰ 2-4 ਕਿੱਲੇ ਜ਼ਰੂਰ ਟਰਾਈ ਕਰੋ, ਤਾਂ ਜੋ ਕਿ ਆਪਾਂ ਨੂੰ ਜ਼ਿਆਦਾ ਨੁਕਸਾਨ ਨਾ ਹੋਵੇ, ਕਿਉਂਕਿ ਇਹ ਦੋਨਾਂ ਪਾਸੇ ਮਾਰ ਮਾਰਦੀ ਆ। ਜੇ ਮੰਨ ਲਓ ਇਹਦਾ ਝਾੜ ਕੋਈ ਪਤਾ ਨਹੀਂ, ਇਹਦਾ 20 ਕੁਆਂਟਲ ਤੱਕ ਵੀ ਰਹਿ ਸਕਦਾ, ਕਿਉਂਕਿ ਪਿਛਲੇ ਵਾਰ ਆਪਣੇ ਵਾਟਵਨ ਦਾ ਐਵਰੇਜ ਝਾੜ ਆਈ ਸੀ ਇਹਦੀ, ਤੇ ਮੰਨ ਲਓ ਉਸ ਤੋਂ ਬੈਕ ਡੇਟ ਜਿਹੜੇ 55, 50, 55 ਤੱਕ ਰਹਿੰਦਾ ਰਿਹਾ। ਮੰਨ ਲਓ ਵੀ ਜਿਹੜਾ ਇਹ ਵੈਰਾਈਟੀ ਹੈ, ਇਹਦਾ ਐਵਰੇਜ ਝਾੜ 50 ਮਣ ਹੈ ਮੈਕਸੀਮਮ, ਅੱਗੇ 60, 65, 70, ਉਹ ਮੌਸਮ 'ਤੇ ਡਿਪੈਂਡ ਹੈ ਜਾਂ ਆਪਣੀ ਕੁਝ ਸਾਂਭ ਸੰਭਾਲ 'ਤੇ। ਤਾਂ ਇਸ ਕਰਕੇ ਉੱਧਰੋਂ ਦੋਨੇ ਨੁਕਸਾਨ ਹੋ ਸਕਦੇ ਇਹਦੇ ਵਿੱਚ। ਜੇ ਤਾਂ ਝਾੜ ਡਾਊਨ ਮਾਰ ਗਿਆ, ਉੱਧਰੋਂ ਰੇਟ ਡਾਊਨ ਆ ਗਿਆ, ਤਾਂ ਆਪਾਂ ਨੂੰ ਦੋਨੋਂ ਪਾਸੋਂ ਮਾਰ ਪੈ ਸਕਦੀ ਹੈ। ਤਾਂ ਇਸ ਕਰਕੇ ਇਸ ਵੈਰਾਈਟੀ ਨੂੰ ਜ਼ਿਆਦਾ ਵੱਡੇ ਰਕਬੇ ਦੇ ਵਿੱਚ ਨਾ ਵਰਤਿਆ ਜਾਵੇ। ਜਿਵੇਂ ਆਪਣੇ ਕੋਲੇ 20 22 ਕਿੱਲੇ ਆ ਤਾਂ ਵੀ ਸਾਰਾ ਖੇਤ ਹੀ ਲਾ ਦਿਓ, ਨਹੀਂ, ਆਪਾਂ 5-4 ਕਿੱਲੇ ਲਾਉਣੇ ਹੁੰਦੇ ਆ। ਇੱਕ ਤਾਂ ਪੰਜੀਕਰਨ ਦਾ ਫਾਇਦਾ ਹੋ ਜਾਂਦਾ ਤੇ ਨੰਬਰ 2 ਮਨ ਨੂੰ ਤਸੱਲੀ ਹੋ ਜਾਂਦੀ, ਚਲੋ ਵੀ ਖੇਤ 'ਚ ਆਪਣੇ ਕੋਲ 1401 ਜਾਂ ਹੁਣ ਬੀਤੇ ਟਾਈਮ ਸੀਗੀ, ਵਧੀਆ ਪ੍ਰਾਈਜ਼ ਤੇ ਵਧੀਆ ਝਾੜ ਲੱਗਿਆ ਤੇ ਵਧੀਆ ਪੈਸੇ ਦੇਗੀ, ਮੁਨਾਫਾ ਦੇਗੀ। ਤੇ ਪਰ ਇਹ ਇੱਕ ਸੱਟਾ। ਚਲੋ ਹੁਣ ਮੇਨ ਮੁੱਦੇ ਦੀ ਗੱਲ ਕਰੀਏ ਤਾਂ 1401 ਵੈਰਾਈਟੀ ਦਾ ਬੀਜ ਜੇ ਤੁਸੀਂ ਕਿਸੇ ਮਾਰਕੀਟ ਤੋਂ ਲੈ ਕੇ ਆਏ ਹੋ, ਕਿਸੇ ਕੰਪਨੀ, ਨਾਮੀ ਕੰਪਨੀ ਦਾ ਖਰੀਦਿਆ, ਤਾਂ ਉਸ ਨੂੰ ਟਰੀਟਮੈਂਟ ਲਈ ਜੇ ਤੁਸੀਂ ਕਰਨਾ ਵੀ ਚਾਹੁੰਦੇ ਹੋ ਤਾਂ ਦੁਬਾਰਾ ਤੋਂ ਕਰ ਸਕਦੇ ਹੋ, ਬਟ ਉਹਦੇ ਉੱਤੇ ਫੰਗੀਸਾਈਡ ਲੱਗੇ ਹੁੰਦੇ ਆ। ਤੁਸੀਂ ਉਹਨੂੰ ਇੱਦਾਂ ਹੀ ਭਿਉਂ ਕੇ ਇੱਕ ਦਿਨ ਰਾਤ ਰੱਖ ਦਿਓ 24 ਘੰਟੇ ਤੱਕ। ਤੇ ਮੰਨ ਲਓ ਵੀ ਜਿਵੇਂ ਸਵੇਰੇ, ਅੱਜ ਸਵੇਰੇ ਭਿਓਤਾ ਭੇਤਾ ਤੇ ਅਗਲੇ ਦਿਨ ਸਵੇਰੇ ਕੱਢ ਕੇ ਉਹਨੂੰ ਥੋੜ੍ਹੀ ਜਿਹੀ ਹਵਾ ਲਵਾ ਕੇ ਛਾਵੇਂ ਰੱਖ ਕੇ ਤੇ ਉਹਦਾ ਛਿੱਟਾ ਮਾਰ ਦਿਓ। ਤਾਂ ਤੇ ਉਸ ਤੋਂ ਬਾਅਦ ਉਸੇ ਦਿਨ ਹੀ ਆਪਾਂ ਜਿਵੇਂ ਸਵੇਰੇ ਬਿਜਾਈ ਛਿੱਟਾ ਮਾਰਨ ਤੋਂ ਬਾਅਦ ਪਾਣੀ ਲਾਤਾ, ਉਸ ਤੋਂ ਬਾਅਦ ਇੱਕ ਪਾਣੀ ਦੁਪਹਿਰੇ ਲਾ ਦਿਓ ਤੇ ਇੱਕ ਸ਼ਾਮ ਨੂੰ ਲਾ ਦਿਓ, ਤੇ ਉਸ ਤੋਂ ਬਾਅਦ ਤੁਸੀਂ ਖੇਤ ਨੂੰ ਪਾਣੀ ਨਾ ਦਿਖਾਓ, ਤੇ ਆਪਣੀ ਗਾਰੰਟੀ ਹੈ ਕਿ ਤੁਹਾਡੀ ਜਿਹੜੀ ਪਨੀਰੀ ਹੈ 100 ਚੋਂ 100% ਉੱਗੂਗੀ। ਆਹ ਮੰਨ ਲਓ ਆਪਾਂ ਵੈਰਾਈਟੀ ਜਿਹੜੀ ਆਪਣੇ ਕੋਲ ਹੈ, ਇਹ 14 ਨੂੰ ਛਿੱਟਾ ਮਾਰਿਆ ਸੀ ਇਹਦਾ, ਤੇ ਅੱਜ ਵੇਖ ਲਓ ਇਹ ਟੰਗੂਰ ਲਾਈ ਖੜੀ ਆ। 2 ਦਿਨਾਂ ਦੇ ਵਿੱਚ ਸਾਰੀ ਟੰਗੂਰੀ ਖੜੀ ਆ ਤੇ ਸਵੇਰੇ ਇਹਨੇ ਬਾਹਰ ਚਮਕਣ ਲੱਗ ਜਾਣਾ। ਇਹ 1401 ਦੀ ਵੈਰਾਈਟੀ ਦੀ, ਮਤਲਬ ਵੀ 1401 ਦੀ ਪਨੀਰੀ ਇਹ ਆਪਾਂ ਖਿਲਾਰਤੀ। ਕਿਉਂਕਿ ਸਮਾਂ ਬਹੁਤ ਘੱਟ ਸੀ, ਇਸ ਕਰਕੇ ਵੀਡੀਓ ਲੇਟ ਬਣੀ ਹੈ। ਪਰ ਜਿਹੜੇ ਜ਼ਿਮੀਂਦਾਰ 1401 ਦੀ ਪਨੀਰੀ ਖਿਲਾਰਨਾ ਚਾਹੁੰਦੇ, ਉਹਨਾਂ ਦਾ ਹੁਣ ਜਮਾਂ ਸਹੀ ਢੁਕਵਾਂ ਸਮਾਂ ਚੱਲ ਰਿਹਾ। 15 ਮਈ ਤੋਂ ਲੈ ਕੇ 25 25 ਤੱਕ ਆਪਾਂ ਵੀ ਮੰਨ ਲਓ ਇਹਦੀ ਪਨੀਰੀ ਦਾ ਛਿੱਟਾ ਮਾਰ ਸਕਦੇ ਹਾਂ। ਤਾਂ ਇਹਦੇ ਨਾਲ ਕੀ ਹੋਣਾ ਆਪਣਾ, ਇਹ ਅਗੇਤੀ ਜੇ ਜ਼ਿਆਦਾ ਅਗੇਤੀ, ਪਰ ਮੈਂ ਇਹ ਰੱਬ ਦੇ ਹੱਥ ਹੈ, ਜੋ ਵੀ ਮੌਸਮ 'ਤੇ ਬੜੀ ਵੱਡੀ ਚੀਜ਼ ਮੌਸਮ ਹੈ, ਉਸੇ 'ਤੇ ਡਿਪੈਂਡ ਆਪਣਾ ਝਾੜ ਸਭ ਕੁਛ। ਕਿਉਂਕਿ ਬੀਤੇ ਸਾਲ ਜਿਹੜਾ ਲੰਘ ਚੁੱਕਿਆ ਸਾਲ, ਉਹਦੇ ਵਿੱਚ ਮੈਂ 10 ਮਈ ਨੂੰ ਪਨੀਰੀ ਖਿਲਾਰੀ ਸੀ ਤੇ ਉਸ ਹਿਸਾਬ ਦੇ ਨਾਲ ਝੋਨਾ ਲਾਇਆ ਗਿਆ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਘੱਟ ਆਪਣਾ ਨੈਕ ਬਲਾਸਟ ਆਇਆ ਸੀ ਤੇ ਝੰਡਾ ਰੋਗ ਆਇਆ ਸੀ। ਕਿਉਂਕਿ ਇਹ ਵੈਰਾਈਟੀ ਹੈ ਜਿਹੜੀ, ਇਹ ਬਹੁਤ ਜ਼ਿਆਦਾ ਬਿਮਾਰੀਆਂ ਨਾਲ ਘਿਰੀ ਹੋਈ ਆ। ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਹੀ, ਪਨੀਰੀ ਦੇ ਵਿੱਚ ਹੀ ਝੰਡਾ ਰੋਗ ਆਉਣਾ ਸ਼ੁਰੂ ਹੋ ਜਾਂਦਾ ਹੈ, ਤੇ ਉਸ ਤੋਂ ਬਾਅਦ ਤੁਸੀਂ ਲਾ ਲਓ ਫਿਰ ਨੈਕ ਬਲਾਸਟ, ਫੰਗਸਾਂ ਇਹਦੇ ਉੱਪਰ ਬਹੁਤ ਜ਼ਿਆਦਾ ਅਟੈਕ ਕਰਦੇ ਆ ਜਿਵੇਂ ਜਿਵੇਂ ਮੌਸਮ ਦੇ ਵਿੱਚ ਚੇਂਜ ਹੁੰਦਾ, ਤਾਂ ਉਸੇ ਕਾਰਨ ਹੀ ਇਹਦੇ ਝਾੜ ਜ਼ਿਆਦਾ ਡਾਊਨ ਜਾਂਦੇ ਆ। ਤਾਂ ਇਸ ਕਰਕੇ ਤੁਸੀਂ ਜ਼ਿਆਦਾ ਵੱਡਾ ਰਕਬਾ ਨਾ ਵਰਤੋ। ਜਿਹੜੇ ਪਹਿਲੀ ਵਾਰ ਲਾ ਰਹੇ ਆ, ਉਹ ਇਹ ਚੀਜ਼ਾਂ ਤੋਂ ਧਿਆਨ 'ਚ ਰੱਖਣ, ਕਿਉਂਕਿ ਨਹੀਂ ਬਾਅਦ ਦੇ ਵਿੱਚ ਤੁਸੀਂ ਖਰਚਾ ਵਧਾ ਦੇਣਾ, ਕਿਉਂਕਿ ਤੁਸੀਂ ਡਰ ਦੇ ਵਿੱਚ ਤੇ ਫੰਗੀਸਾਈਡ ਸਪਰੇਹਾਂ। ਹੁਣ ਜਿਹੜਿਆਂ ਨੂੰ 5-6 ਸਾਲ ਹੋ ਗਏ ਲਾਉਂਦਿਆਂ ਨੂੰ, ਉਹਨਾਂ ਨੂੰ ਪਤਾ ਚੱਲ ਚੁੱਕਿਆ ਵੀ ਆਹ ਕੁਛ ਹੋਣਾ ਤਾਂ ਹੋਣਾ ਇਹਦੇ ਨਾਲ, ਉਸ ਚੀਜ਼ ਨੂੰ ਕੋਈ ਰੋਕ ਨਹੀਂ ਸਕਦਾ।
ਤਾਂ ਇਸ ਕਰਕੇ ਤੁਸੀਂ ਜ਼ਿਆਦਾ ਵੱਡਾ ਰਕਬਾ ਏਰੀਏ, ਜੇ ਤੁਹਾਡੇ ਕੋਲ 20 22 ਕਿੱਲੇ ਤਾਂ ਸਾਰੇ ਖੇਤ ਨੂੰ ਲਾਉਣ ਬਾਰੇ ਨਾ ਸੋਚੋ, ਕੋਈ ਵਿੱਚੋਂ 5-4 ਕਿੱਲੇ ਟਰਾਈ ਕਰ ਸਕਦੇ ਹੋ। ਤਾਂ ਇਹਦਾ ਪਨੀਰੀ ਤੁਹਾਨੂੰ ਪਤਾ ਹੀ ਹੈ ਕਿ ਜਿੰਨਾ ਘੱਟ ਟਾਈਮ 'ਚ ਤਿਆਰ ਕਰੋਗੇ, 25 ਤੋਂ 30 ਦਿਨਾਂ ਦੀ ਪਨੀਰੀ ਲਾਉਂਗੇ, ਉਹਦੇ ਵਿੱਚ ਤੁਹਾਡਾ ਝੰਡੇ ਰੋਗ ਦੀ ਸਮੱਸਿਆ ਬਹੁਤ ਘੱਟ ਆਊਗੀ ਸਟਾਰਟਿੰਗ ਦੇ ਵਿੱਚ। ਅਤੇ ਇਹਦੀ ਜਿਹੜੀ ਪਨੀਰੀ ਦੇ ਵਿੱਚ ਤੁਸੀਂ ਮੇਨ ਗੱਲ ਇਹ ਹੈ ਕਿ ਜਦੋਂ ਪੱਟਣੀ ਕਿ ਲੇਬਰ ਨੇ ਲਾਉਣੀ ਹੈ, ਉਦੋਂ ਇਹਨੂੰ ਸੁੱਕੇ ਦੇ ਵਿੱਚ ਨਾ ਪੱਟੋ ਅਤੇ ਐਕਸਪਰਟ ਲੇਬਰ ਤੋਂ ਹੀ ਪਟਾ ਕੇ ਝੋਨਾ ਲਵਾਓ। ਤਾਂ ਇਹ ਚੀਜ਼ਾਂ ਧਿਆਨ 'ਚ ਰੱਖੋਗੇ, ਤੁਹਾਡਾ ਝੰਡੇ ਰੋਗ ਦਾ ਤਾਂ ਪਹਿਲੀਆਂ 'ਚ ਹੀ ਸਮੱਸਿਆ ਹੱਲ ਹੋ ਜੂ। ਤਾਂ ਹੁਣ ਪਨੀਰੀ ਜੇ ਤੁਸੀਂ ਬੀਜੀ, ਇਹਦੇ ਵਿੱਚ ਕੋਈ ਵੀ ਫੰਗੀਸਾਈਡ ਵਗੈਰਾ ਕੁਛ ਪਾਉਣ ਦੀ ਜ਼ਰੂਰਤ ਨਹੀਂ। ਜਿਵੇਂ ਆਪਾਂ ਆਮ ਪਰਮਲ ਵਰਾਇਟੀਆਂ ਦੀ ਪਨੀਰੀ ਤਿਆਰ ਕਰਦੇ ਹਾਂ, ਉਵੇਂ ਹੀ ਤਿਆਰ ਕਰੋ, ਪਰ ਇੰਨਾ ਕੁ ਧਿਆਨ ਰੱਖੋ ਕਿ ਇਹਨੂੰ ਘੱਟ ਸਮੇਂ 'ਚ ਤਿਆਰ ਕਰੋ ਕਿ 20-25 ਦਿਨਾਂ ਦੀ ਪਨੀਰੀ ਤਿਆਰ ਹੋ ਜੇ। ਤਾਂ ਇਹਦੀ ਬੀਜ ਦੀ ਮਾਤਰਾ ਗੱਲ ਕਰੀਏ ਤਾਂ ਪ੍ਰਤੀ ਮਰਲਾ 2 ਕਿੱਲੋ ਦੇ ਹਿਸਾਬ ਨਾਲ ਪਾਉਣਾ। ਅਤੇ ਬਾਕੀ ਜੇ ਤੁਹਾਡੀ ਜ਼ਮੀਨ ਬੀਜ ਮੰਨ ਲਓ ਪ੍ਰੋਪਰ ਸਾਰਾ ਉੱਗਰਦਾ, ਤੁਸੀਂ ਘਟਾ ਵਧਾ ਸਕਦੇ ਹੋ, ਕਿਉਂਕਿ ਇਹਦਾ ਆਮ ਵਰਾਇਟੀਆਂ ਨਾਲੋਂ ਦਾਣਾ ਲੰਮਾ ਹੁੰਦਾ, ਉਹਦੇ ਕਰਕੇ ਜੇ ਜ਼ਿਆਦਾ ਸੰਘਣੀ ਹੋ ਗਈ ਪਨੀਰੀ, ਉੱਥੇ ਵੀ ਮੱਚਣ ਦੀ ਸਮੱਸਿਆ ਆਉਂਦੀ ਹੈ। ਤਾਂ ਬੀਜ ਤਾਂ ਟਰੀਟਮੈਂਟ ਜੇ ਤਾਂ ਤੁਸੀਂ ਓਰੀਜਨਲ ਵੀ ਮੰਨ ਲਓ ਵੀ ਵਧੀਆ ਮਾਰਕੀਟ ਤੋਂ ਨਵਾਂ ਬੀਜ ਖਰੀਦਿਆ, ਤਾਂ ਉਹਦੇ ਵਿੱਚ ਤਾਂ ਟਰੀਟਮੈਂਟ ਦੀ ਕੋਈ ਬਹੁਤਾ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉਹ ਬੀਜ ਲਗਭਗ ਲਗਭਗ ਫੰਗੀਸਾਈਡ ਨਾਲ ਸੋਧੇ ਹੁੰਦੇ ਆ। ਅਤੇ ਬਾਕੀ ਜੇ ਤੁਸੀਂ ਕਰਨਾ ਵੀ ਚਾਹੁੰਦੇ ਹੋ ਤਾਂ ਕੋਈ ਵੀ ਫੰਗੀਸਾਈਡ ਲਾ ਸਕਦੇ ਹੋ, ਨਾਲ ਸਟੈਪਟੋਸਾਈਕਲਿਨ ਦੀਆਂ ਪੁੜੀਆਂ ਪਾ ਸਕਦੇ ਹੋ ਅਤੇ ਭੇ ਕੇ ਪਾਣੀ ਦੇ ਵਿੱਚ ਉੱਪਰ ਜਿਹੜਾ ਹਲਕਾ ਬੀਜ ਆ ਉਹਨੂੰ ਕੱਢ ਦਿਓ ਅਤੇ ਭਾਰਾ ਭਾਰਾ ਬੀਜ ਹੀ ਵਰਤੋ, ਤਾਂ ਜਿਹਦੇ ਨਾਲ ਕਿ ਤੁਹਾਡੀ ਅੱਗੇ ਪਨੀਰੀ ਉੱਗਣ ਦੇ ਵਿੱਚ ਸਮੱਸਿਆ ਨਾ ਆਵੇ ਅਤੇ ਤੁਹਾਡੀ ਮਿਹਨਤ ਬੇਕਾਰ ਨਾ ਜਾਵੇ। ਤਾਂ ਖਾਦਾਂ ਦੀ ਗੱਲ ਕਰੀਏ, ਉਹੀ ਜਿਹੜੀ ਆਪਾਂ ਪਰਮਲ ਵਰਾਇਟੀਆਂ ਦੇ ਵਿੱਚ ਪਾਉਂਦੇ ਹਾਂ, ਪ੍ਰਤੀ ਕਨਾਲ ਸਿੰਗਲ ਸੁਪਰ ਫੋਸਫੇਸ ਹੁੰਦੀ ਹੈ ਜਿਹੜੀ, ਉਹ 8 kg ਤੱਕ ਪਾ ਸਕਦੇ ਹਾਂ, 7 ਤੋਂ 8 ਕਿੱਲੋ। ਅਤੇ ਜੇ DAP ਪਾਉਣੀ ਉਹ ਵੀ ਇੰਨੀ ਪਾ ਸਕਦੇ ਹਾਂ। ਪੋਟਾਸ਼ ਦੀ ਗੱਲ ਕਰੀਏ, 4 ਤੋਂ 5 ਕਿੱਲੋ ਪਾ ਸਕਦੇ ਹੋ। ਜ਼ਿੰਕ 33% ਵਾਲੀ ਵੀ 4 ਤੋਂ 5 ਕਿੱਲੋ। ਅਤੇ ਪਹਿਲੀ ਡੋਜ਼ ਯੂਰੀਆ ਦੀ ਤੁਸੀਂ ਹੁਣੇ ਪਨੀਰੀ ਖਿਲਾਰਨ ਵੇਲੇ ਵਿੱਚ ਪਾ ਦਿਓ 3 ਤੋਂ 2.5 ਕਿੱਲੋ ਪ੍ਰਤੀ ਕਨਾਲ, ਪ੍ਰਤੀ ਕਨਾਲ। ਅਤੇ ਜਿਹਦੇ ਨਾਲ ਤੁਹਾਡਾ ਇੱਕ ਡੋਜ਼ ਹੁਣੇ ਪਾ ਦਿਓ, ਉਹਦੇ ਨਾਲ ਪੂਰਾ ਤੁਹਾਡੀਆਂ ਖਾਦਾਂ ਦਾ ਜਿਹੜਾ ਪੂਰਾ ਹਿਸਾਬ ਕਿਤਾਬ ਹੋ ਜਾਣਾ। ਉਸ ਤੋਂ ਬਾਅਦ ਤੁਸੀਂ ਪਾਣੀ ਹੈ ਜਿਹੜਾ ਪਨੀਰੀ ਨੂੰ ਸਹੀ ਸਮੇਂ ਸਿਰ ਲਾਓ, ਸ਼ਾਮ ਦੇ ਟਾਈਮ ਲਾਓ, ਕਿਉਂਕਿ ਦਿਨ ਦੇ ਟਾਈਮ ਖੇਤ ਦੇ ਵਿੱਚ ਖੜ੍ਹਾ ਪਾਣੀ ਨੁਕਸਾਨ ਹੀ ਕਰਦਾ ਪਨੀਰੀ ਨੂੰ, ਕੋਈ ਜ਼ਿਆਦਾ ਫਾਇਦਾ ਨਹੀਂ ਕਰਦਾ।
ਤਾਂ ਬਾਕੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜੋ ਪਨੀਰੀ ਦੇ ਵਿੱਚ ਸਮੱਸਿਆ ਆਊਗੀ ਤੇ ਜਾਂ ਅੱਗੇ ਆਪਾਂ ਨੂੰ ਜਿਵੇਂ ਵੀ ਕੋਈ ਵੀ ਕਿਸੇ ਵੀ ਸਵਾਲ ਦਾ ਜਵਾਬ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਿੰਦੇ ਰਹਾਂਗੇ। ਤਾਂ ਵੀਡੀਓ ਨੂੰ ਜ਼ਰੂਰ ਹੋਰ ਜ਼ਿਮੀਂਦਾਰਾਂ ਤੱਕ ਸ਼ੇਅਰ ਕਰਿਓ, ਤਾਂ ਜੋ ਕਿ ਜਿਹੜੇ ਨਵੇਂ ਵੀ ਜ਼ਿਮੀਂਦਾਰ ਇਸ ਵੈਰਾਈਟੀ ਨੂੰ ਲਾ ਰਹੇ ਆ ਤੇ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤਾਂ ਤੁਸੀਂ ਖਰਚੇ ਵੱਲ ਹੋ ਜਾਓਗੇ, ਕਿਉਂਕਿ ਦੁਕਾਨਦਾਰ ਨੇ ਕਦੇ ਤੁਹਾਨੂੰ ਇਹ ਚੀਜ਼ ਨਹੀਂ ਕਹਿਣੀ ਵੀ ਤੂੰ ਨਾ ਕਰ। ਕਿਉਂਕਿ ਮੈਂ ਕਈ ਜ਼ਿਮੀਂਦਾਰਾਂ ਦਾ ਵੇਖਿਆ ਸਿਸਟਮ, 4-4 5-5 ਦਿਨਾਂ ਬਾਅਦ ਵੀ ਸਪਰੇਅ ਕਰਦੇ ਰਹੇ ਨੇ ਨੈਕ ਬਲਾਸਟ ਦੀ, ਤੇ ਖਰਚਾ ਹੀ ਹੁੰਦਾ, ਉਹਦੇ ਨਾਲ ਕੰਟਰੋਲ ਨਹੀਂ ਹੁੰਦੀ। ਤਾਂ ਇਸ ਕਰਕੇ ਇਸ ਵੈਰਾਈਟੀ ਦੇ ਪਿੱਛੇ ਜ਼ਿਆਦਾ ਨਾ ਭੱਜੋ, ਇਹ ਇੱਕ ਸੱਟਾ ਹੈ। ਜੇ ਲਾਉਣਾ ਕਿਸਮਤ ਦੇ ਨਾਲ ਲੱਗਦਾ, ਇਹਨੂੰ 5-4 ਸਾਲ ਲਗਾਤਾਰ ਲਾਉਣਾ ਪੈਂਦਾ, ਫੇਰ ਕੋਈ ਇੱਕ ਅੱਧਾ ਸਾਲ ਇਹਦੇ ਵਿੱਚੋਂ ਮੁਨਾਫਾ ਖੱਟਿਆ ਜਾਂਦਾ। ਨਹੀਂ ਇਹਦਾ ਐਵਰੇਜ ਝਾੜ 50 ਮਣ ਹੈ ਤੇ ਬਿਮਾਰੀਆਂ ਇਹਦੇ ਵਿੱਚ ਬਹੁਤ ਜ਼ਿਆਦਾ ਹੈ। ਤੇ ਬਾਕੀ ਲਗਭਗ ਇਹ ਵੈਰਾਈਟੀ ਠੀਕ ਹੈ, ਆਪਾਂ ਨਹੀਂ ਮਾੜੀ ਕਹਿੰਦੇ, ਮਾਰਕੀਟ ਦਾ ਸਿਸਟਮ ਹੈ। ਜੇ ਮਾਰਕੀਟ ਦੇ ਵਿੱਚ ਜ਼ਿਆਦਾ ਜ਼ਰੂਰਤ ਪੈ ਗਈ, ਮੰਨ ਲਓ ਵੀ ਖਰੀਦਦਾਰੀ ਪ੍ਰਾਈਵੇਟ ਹੈ ਇਹਦੀ, ਤੇ ਜੇ ਜ਼ਿਆਦਾ ਜ਼ਰੂਰਤ ਪੈ ਗਈ ਤਾਂ ਰੇਟ ਇਹਦੇ ਐ ਨਹੀਂ ਪਤਾ ਅਰਸ਼ ਤੋਂ ਫਰਸ਼ ਤੋਂ ਅਰਸ਼ 'ਤੇ ਵੀ ਜਾ ਸਕਦੇ ਤੇ ਅਰਸ਼ ਤੋਂ ਫਰਸ਼ 'ਤੇ ਵੀ ਆ ਸਕਦੇ ਆ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਗੇ ਆਉਣ ਵਾਲੇ ਦਿਨਾਂ ਵਿੱਚ ਆਪਾਂ ਰੈਗੂਲਰ ਵੀਡੀਓ ਬਣਾਉਂਦੇ ਰਹਾਂਗੇ। ਸਮਾਂ ਥੋੜ੍ਹਾ ਜਿਹਾ ਘੱਟ ਹੈ, ਇਸ ਕਰਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ, ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ 'ਚ।